ਸਤਿ ਸ਼੍ਰੀ ਅਕਾਲ ਜੀ, Simran boutique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਤੁਸੀਂ ਕਿਵੇਂ ਹੋ ਜੀ? ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦੇ ਕਰੋ ਪਲੀਜ਼ ਪਲੀਜ਼, ਕਿਉਂਕਿ ਇਹਦੇ ਨਾਲ ਤੁਹਾਨੂੰ ਬਹੁਤ ਸਪੋਰਟ ਮਿਲਦੀ ਆ ਜੀ। ਅੱਜ ਮੈਂ ਤੁਹਾਡੇ ਵਾਸਤੇ ਸਪੈਸ਼ਲ ਬਹੁਤ ਹੀ ਪਿਆਰੇ partywear ਸੂਟ ਲੈ ਕੇ ਆਈ ਹਾਂ। ਬਹੁਤ ਹੀ ਪਿਆਰੇ ਬਨਾਰਸੀ ਸੂਟ ਹੋਣਗੇ, ਕੁਛ shimmer ਦੇ ਸੂਟ ਹੈ ਜੀ, ਜਿਵੇਂ shimmer ਅੱਜ ਕੱਲ੍ਹ ਬਹੁਤ ਟ੍ਰੈਂਡ 'ਚ ਹੈ ਜੀ। ਸਭ ਤੋਂ ਪਹਿਲਾਂ ਤਾਂ ਜੀ ਤੁਸੀਂ ਸੂਟ ਨੂੰ ਨਾ ਚੰਗੀ ਤਰ੍ਹਾਂ ਚੈੱਕ ਕਰਿਆ ਕਰੋ, ਕਿਉਂਕਿ ਰੀਜਨਲ ਚੀਜ਼ ਦਾ ਡੁਪਲੀਕੇਟ ਚੀਜ਼ ਦਾ ਬਹੁਤ ਜ਼ਿਆਦਾ ਫਰਕ ਹੁੰਦਾ ਹੈ, ਹਨਾ। ਇਹ ਤੁਹਾਨੂੰ ਅਸੀਂ ਰੀਜਨਲ ਬਨਾਰਸੀ ਸੂਟ ਦਿਖਾ ਰਹੇ ਹਾਂ ਜੀ, ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ। ਸੂਟ ਦੇਖੋ ਜੀ, ਬਿਲਕੁਲ ਲਾਈਟ weight suit ਹੈ, ਪਾਏ ਦਾ ਤੁਹਾਨੂੰ ਪਤਾ ਵੀ ਨਹੀਂ ਲੱਗਣਾ, ਇੰਨਾ ਲਾਈਟ weight suit ਹੈ। ਠੀਕ ਹੈ ਜੀ। ਕਲਰ ਚੈੱਕ ਕਰੋ ਜੀ, ਕੰਟਰਾਸਟ ਕਿੰਨਾ ਪਿਆਰਾ ਹੈ ਜੀ। ਦੇਖੋ ਸ਼ਿਮ ਬਹੁਤ ਹੀ ਪਿਆਰਾ ਬਨਾਰਸੀ ਸੂਟ ਹੈ ਜੀ, ਬਹੁਤ ਸੋਹਣੀ ਸ਼ਰਟ ਹੈ ਤੇ ਬਹੁਤ ਸੋਹਣੀ ਨਾਲ ਅਸੀਂ ਬਾਟਮ ਲਾਈ ਵੀ ਆ। ਇਹਦੇ ਨਾਲ ਤੁਸੀਂ ਸਾਤੋਂ ਦੁਪੱਟਾ ਵੀ ਲੈ ਸਕਦੇ ਆ। ਦੁਪੱਟੇ ਜਿਵੇਂ ਅੱਜ ਕੱਲ੍ਹ ਕਿਸੇ ਨੂੰ ਵੀ ਕੋਈ ਵੀ ਚੁਆਇਸ ਹੈ ਜੀ, ਦੇਖੋ ਚੁਆਇਸ ਤੁਹਾਡੀ ਹੋਊਗੀ ਦੁਪੱਟੇ ਦੀ। ਬਾਕੀ ਅਸੀਂ ਤੁਹਾਨੂੰ ਇੰਨਾ ਕੁ ਦੱਸ ਸਕਦੇ ਹਾਂ ਕਿ ਇਹ ਸੂਟ ਨਾਲ ਇਹ ਦੁਪੱਟਾ ਨਹੀਂ ਚੱਲਣਾ, ਟੈਬੀ ਦਾ ਦੁਪੱਟਾ ਲਾ ਲਓ, ਚਨੂਨ ਦਾ ਲਾ ਲਓ, ਸ਼ਫੂਨ ਦਾ ਲਾ ਲਓ, ਪਿਓਰ ਦਾ ਲਾ ਲਓ। ਮਤਲਬ ਅਸੀਂ ਤੁਹਾਨੂੰ ਇੰਨਾ ਕੁ ਆਈਡੀਆ ਦੇ ਦੂੰਗੇ ਵੀ ਇਹ ਸੂਟ ਨਾਲ ਇਹ ਦੁਪੱਟਾ ਚੱਲੂਗਾ ਜੀ। ਬਾਕੀ ਦੁਪੱਟਿਆਂ ਤੁਸੀਂ ਆਪ ਦੱਸਣਾ ਵੀ ਤੁਸੀਂ ਇਹਦੇ ਨਾਲ ਕਿੱਦਾਂ ਦਾ ਡਾਈ ਕਰਾਉਣਾ, ਕਿੱਦਾਂ ਦਾ ਤੁਹਾਨੂੰ ਅਸੀਂ ਦੁਪੱਟਾ ਰੈਡੀ ਕਰਕੇ ਦਵਾਂਗੇ। ਸੂਟ ਤੁਹਾਨੂੰ ਇਹ pure ਬਨਾਰਸੀ ਸੂਟ ਹੈ ਜੀ, ਬਹੁਤ ਹੀ ਪਿਆਰਾ, ਬਹੁਤ ਹੀ ਲਾਈਟ weight suit ਹੈ। ਸ਼ਰਟ ਚੈੱਕ ਕਰੋ ਜੀ, ਬਹੁਤ ਸੋਹਣੀ ਸ਼ਰਟ ਹੈ ਜੀ ਸੂਟ ਦੀ, ਬਹੁਤ ਹੀ ਪਿਆਰਾ ਸੂਟ ਤੁਹਾਡਾ ਬਣ ਕੇ ਰੈਡੀ ਹੋਣਾ ਜੀ। ਸ਼ਰਟ ਚੈੱਕ ਕਰੋ ਜੀ, ਬਹੁਤ ਪਿਆਰੀ ਆ। ਦੇਖੋ ਜੀ, ਐਦਾਂ ਤੁਹਾਡਾ ਸੂਟ ਬਣ ਕੇ ਰੈਡੀ ਹੋਣਾ ਜੀ। ਬਹੁਤ ਸੋਹਣੀ ਸ਼ਰਟ ਹੈ ਜੀ। ਇਹ ਹੋ ਗਈ ਜੀ ਬਾਟਮ। ਬਾਟਮ ਜੇ ਤੁਸੀਂ ਇਹ ਬਾਟਮ, ਵੈਸੇ ਸੂਟ ਏਸੀ ਬਾਟਮ ਨਾਲ ਹੈ ਜੀ, ਸੇਮ ਕੰਟਰਾਸਟ ਬਣੂਗਾ ਜੀ। ਦੇਖਿਓ ਕਿੰਨਾ ਪਿਆਰਾ ਬਣੂਗਾ। ਤੁਸੀਂ ਇਹਦੇ ਨਾਲ ਡਬਲ ਸ਼ੇਡ ਦੁਪੱਟਾ ਵੀ ਡਾਈ ਕਰਾ ਸਕਦੇ ਆ। ਸਿੰਗਲ ਦੁਪੱਟਾ ਡਾਈ ਕਰਾ ਕੇ ਤੁਸੀਂ ਇੱਕ ਕਲਰ ਦਾ, ਇਸ ਕਲਰ ਦਾ ਲੈਸ ਦੀ ਐਦਾਂ ਗੋਲਡਨ ਕਲਰ ਦੀ ਲੈਸ ਦੀ ਫਿਨਿਸ਼ਿੰਗ ਦੇ ਦਿਓ। ਹੋਰ ਤੁਹਾਨੂੰ ਸੂਟ ਤੇ ਕੁਛ ਕਰਵਾਉਣ ਦੀ ਜ਼ਰੂਰਤ ਨਹੀਂ। ਬਹੁਤ ਵਧੀਆ ਤੁਹਾਡਾ ਸੂਟ ਹੈਵੀ ਸੂਟ ਬਣ ਕੇ ਰੈਡੀ ਹੋ ਜਾਊਗਾ ਜੀ। ਸੂਟ ਦਾ ਕਲਰ ਹੀ ਬਹੁਤ ਪਿਆਰਾ ਹੈ ਜੀ, ਗਾਜਰੀ ਜਿਹਾ ਕਲਰ ਹੈ, ਬਹੁਤ ਹੀ ਸੋਹਣਾ ਸੂਟ ਦਾ ਕਲਰ ਹੈ ਜੀ। ਉਸ ਤੋਂ ਬਾਅਦ ਜੀ ਤੁਸੀਂ ਅਗਲਾ ਸੂਟ ਚੈੱਕ ਕਰੋ ਜੀ। pure ਬਨਾਰਸੀ ਆ ਜੀ, ਪਿਓਰ ਕੋਈ ਕਾਪੀ ਨਹੀਂ ਹੈ ਜੀ। ਬਹੁਤ ਹੀ ਪਿਆਰਾ ਸੂਟ ਦਾ ਕਲਰ ਹੈ ਜੀ। ਕਲਰ ਚੈੱਕ ਕਰੋ ਜੀ ਕਿੰਨਾ ਪਿਆਰਾ, ਬਹੁਤ ਪਿਆਰਾ ਕਲਰ ਹੈ ਜੀ। ਮੈਨੂੰ ਲੱਗਦਾ ਤੁਹਾਨੂੰ ਕੈਮਰੇ 'ਚ ਬਿਲਕੁਲ ਸਹੀ ਦਿਖਦਾ ਹੋਊਗਾ ਜੀ। ਬਹੁਤ ਪਿਆਰਾ ਕਲਰ ਹੈ ਜੀ। ਦੇਖੋ ਇਹ ਤੁਹਾਨੂੰ ਵਰਕ ਮਿਲੂਗਾ ਘੇਰੇ ਤੇ। ਐਦਾਂ ਹੀ ਤੁਹਾਨੂੰ ਬਾਟਮ ਤੇ ਵਰਕ ਮਿਲੂਗਾ ਜੀ। ਇਹ ਤੁਸੀਂ ਬਾਟਮ ਤੇ ਕਰ ਸਕਦੇ ਆ। ਤੁਸੀਂ ਅਦਰ ਤੁਸੀਂ ਇਹਦੇ ਨਾਲ ਪਲੇਨ ਬਾਟਮ ਵੀ ਸਾਤੋਂ ਬਾਏ ਕਰ ਸਕਦੇ ਆ। ਐਦਾਂ ਦੀ ਤੁਹਾਨੂੰ ਅਸੀਂ ਪਲੇਨ ਬਾਟਮ ਲਾ ਕੇ ਵੀ ਸੂਟ ਭੇਜ ਸਕਦੇ ਆ। ਚੁਆਇਸ ਤੁਹਾਡੀ ਆਪਣੀ ਹੋਊਗੀ ਜੀ, ਠੀਕ ਹੈ। ਜਿੱਦਾਂ ਦਾ ਵੀ ਸੂਟ ਸਾਤੋਂ ਬਾਏ ਕਰਨਾ ਚਾਹੁੰਦੇ ਆ ਤੁਸੀਂ, ਤੁਹਾਡੀ ਚੁਆਇਸ ਦੱਸ ਦਿਆ ਕਰੋ ਕਮੈਂਟ ਇਹਦੇ ਵਿੱਚ, ਜਦ ਤੁਸੀਂ ਮੇਰੇ ਨਾਲ WhatsApp ਤੇ ਚੈਟ ਕਰਦੇ ਆ ਵੀ ਸਾਨੂੰ ਐਦਾਂ ਚਾਹੀਦਾ ਜੀ। ਪਰ ਸੂਟ ਚੈੱਕ ਕਰੋ, ਇਹ ਦੇਖੋ ਰੀਜਨਲ ਬਨਾਰਸੀ ਆ, ਤੁਹਾਨੂੰ ਇਹਦੀ ਸ਼ਾਈਨਿੰਗ ਵੀ ਐਨ ਕਲੀਅਰ ਦਿਖਦੀ ਹੋਊਗੀ ਜੀ। ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਲਾਈਟ weight suit ਹੁੰਦੇ ਆ ਜੀ। ਇਹ ਕੋਈ ਐਦਾਂ ਜਿਹੜੀ ਕਾਪੀ ਹੁੰਦੀ ਉਹ ਬਹੁਤ ਹੈਵੀ, ਇਹ ਸੂਟ ਪਾਏ ਦਾ ਤੁਹਾਨੂੰ ਬਿਲਕੁਲ ਪਤਾ ਨਹੀਂ ਲੱਗਣਾ ਵੀ ਸੂਟ ਤੁਸੀਂ ਪਾਇਆ ਵਾ, ਐਨੇ ਲਾਈਟ weight ਹੈ ਜੀ। ਬਹੁਤ ਸੋਹਣਾ ਕੱਪੜਾ ਹੈ ਜੀ, ਬਹੁਤ ਹੀ ਪਿਆਰਾ ਜੀ। ਕਲਰ ਚੈੱਕ ਕਰੀ ਜਾਓ ਜੀ ਕਿੰਨੇ ਪਿਆਰੇ ਆ। ਉਸ ਤੋਂ ਅੱਗੇ ਜੀ ਜੇ ਕਿਸੇ ਮੇਰੀ ਭੈਣ ਨੇ ਅਗਲਾ ਸੂਟ ਚੈੱਕ ਕਰੋ ਜੀ, ਇਹ ਹਲਦੀ ਲਈ ਬਹੁਤ ਬੈਸਟ ਹੈ ਜੀ। ਕਈ ਹੁਣ ਹੁੰਦਾ ਨਾ ਜੈਲੋ ਦਾ ਬੰਦਾ ਹਲਦੀ ਤੇ ਸੂਟ ਪਾਉਣੇ, ਜੇ ਬਹੁਤ ਹੀ ਪਿਆਰਾ ਉਹ ਵਾਲਾ ਜੈਲੋ ਸੂਟ ਹੈ ਜੀ। ਸੂਟ ਚੈੱਕ ਕਰੋ ਜੀ, ਬਹੁਤ ਪਿਆਰਾ ਤੁਹਾਨੂੰ ਸੂਟ ਮਿਲੂਗਾ ਜੀ। ਇਹ ਤੁਹਾਨੂੰ ਸੂਟ shimmer 'ਚ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ। ਸ਼ਰਟ ਤੁਹਾਨੂੰ ਢਾਈ ਮੀਟਰ ਮਿਲੂਗੀ ਜੀ, ਬਾਟਮ ਤੁਹਾਨੂੰ ਢਾਈ ਮੀਟਰ ਮਿਲੂਗੀ। ਇਹਦਾ ਤੁਸੀਂ ਸਰਾਰਾ ਬਣਾਓ, ਗਰਾਰਾ ਬਣਾਓ, ਕੁਛ ਵੀ ਬਣਾਓ ਜੀ, ਪੈਂਟ ਪਲਾਜੋ ਬਣਾਓ, ਜਿੱਦਾਂ ਦੀ ਤੁਹਾਡੀ ਚੁਆਇਸ ਹੋਊਗੀ। ਜੇ ਤੁਸੀਂ ਇਕੱਲਾ ਇਹ ਕੱਪੜਾ ਵੀ ਲੈਣਾ ਚਾਹੁੰਦੇ ਆ ਤਾਂ ਤੁਹਾਨੂੰ ਇਹ ਵੀ ਮਿਲ ਜੂਗਾ ਜੀ, ਕਿਉਂਕਿ ਇਹਦੀ ਤੁਸੀਂ ਕੋਈ ਡਰੈਸ ਰੈਡੀ ਕਰਵਾ ਸਕਦੇ ਆ ਜੀ। ਤੁਸੀਂ ਪਲੇਨ ਬਾਟਮ ਨਾਲ ਲੈਣਾ ਚਾਹੁੰਦੇ ਆ ਤਾਂ ਪਲੇਨ ਬਾਟਮ ਨਾਲ ਲੈ ਸਕਦੇ ਆ। ਬਹੁਤ ਹੀ ਪਿਆਰਾ ਯੈਲੋ ਆ ਜੀ, ਬਹੁਤ ਸੋਹਣਾ ਸੂਟ ਬਣ ਕੇ ਬਹੁਤ ਹੀ ਪਿਆਰਾ ਲੱਗਣਾ ਜੀ। ਬਹੁਤ ਪਿਆਰਾ ਯੈਲੋ ਆ ਜੀ, ਦੇਖੋ ਕਿੰਨਾ ਸੋਹਣਾ shimmer ਦਾ ਸੂਟ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ shimmer ਦਾ। ਉਸ ਤੋਂ ਬਾਅਦ ਜੀ ਅਗਲਾ ਸੂਟ ਕਲਰ ਚੈੱਕ ਕਰੋ ਜੀ, ਲਵੈਂਡਰ ਕਲਰ ਹੈ ਜੀ ਅਗਲਾ ਸੂਟ, ਬਹੁਤ ਸੋਹਣਾ ਕਲਰ ਹੈ ਜੀ। ਇਹ ਵੀ shimmer 'ਚ ਹੈ ਜੀ, ਰੀਜਨਲ shimmer ਹੈ ਜੀ, ਬਹੁਤ ਲਾਈਟ weight ਹੈ ਜੀ, ਬਹੁਤ ਲਾਈਟ weight। Colour check ਕਰੀ ਜਾਓ ਜੀ, ਬਹੁਤ ਸੋਹਣੇ ਕਲਰ ਹੈ ਜੀ। ਸ਼ਰਟ ਚੈੱਕ ਕਰੋ ਤੇ ਬਾਟਮ ਚੈੱਕ ਕਰੋ, ਬਹੁਤ ਸੋਹਣੀ ਤੁਹਾਨੂੰ ਬਾਟਮ ਮਿਲੂਗੀ ਜੀ, ਬਹੁਤ ਹੀ ਪਿਆਰੀ ਤੁਹਾਨੂੰ ਬਾਟਮ ਮਿਲੂਗੀ ਜੀ। ਸ਼ਰਟ ਚੈੱਕ ਕਰੋ ਤੇ ਬਾਟਮ ਚੈੱਕ ਕਰੋ, ਕਲਰ ਇੰਨਾ ਪਿਆਰਾ ਜੀ, ਲਵੈਂਡਰ ਸ਼ੇਡ ਹੈ, ਬਹੁਤ ਸੋਹਣਾ। ਤੁਸੀਂ ਇਹਦੇ ਨਾਲ shimmer ਦਾ ਦੁਪੱਟਾ ਵੀ ਲੈ ਸਕਦੇ ਆ, ਟੈਬੀ ਦਾ ਦੁਪੱਟਾ ਵੀ ਲੈ ਸਕਦੇ ਆ, ਤੁਹਾਡੀ ਚੁਆਇਸ ਆਪਣੀ ਹੋਊਗੀ ਜੀ। ਦੁਪੱਟਾ ਅਸੀਂ ਤੁਹਾਨੂੰ ਡਾਈ ਕਰਾ ਕੇ ਨਾਲ ਭੇਜੂਗੇ। ਤੁਹਾਡਾ ਅਗਰ ਤੁਸੀਂ ਦੁਪੱਟਾ ਨਹੀਂ ਲੈਣਾ ਤਾਂ ਸਾਤੋਂ ਇਕੱਲਾ ਸੂਟ ਵੀ ਬਾਏ ਕਰ ਸਕਦੇ ਆ ਜੀ। ਬਹੁਤ ਹੀ ਪਿਆਰਾ ਸੂਟ ਤੁਹਾਡਾ ਬਣ ਕੇ ਰੈਡੀ ਹੋਊਗਾ ਜੀ। ਇਹਦੇ ਤੇ ਤੁਹਾਨੂੰ ਕੁਝ ਜ਼ਿਆਦਾ ਕਰਨ ਦੀ ਜ਼ਰੂਰਤ ਨਹੀਂ ਹੈਗੀ ਜੀ, ਬਸ ਪਲੇਨ ਦੁਪੱਟਾ ਡਾਈ ਕਰਵਾ ਕੇ ਇੱਦਾਂ ਦਾ ਤੁਸੀਂ ਉਹਨੂੰ ਲੈਸ ਦੀ ਫਿਨਿਸ਼ਿੰਗ ਦੇ ਲਿਓ। ਬਹੁਤ ਪਿਆਰਾ ਤੁਹਾਡਾ ਸੂਟ ਬਣ ਕੇ ਰੈਡੀ ਹੋਊਗਾ ਜੀ। ਉਸ ਤੋਂ ਬਾਅਦ ਅਗਲਾ ਕਲਰ ਚੈੱਕ ਕਰੋ ਜੀ, ਕਲਰ ਹੀ ਬਹੁਤ ਜ਼ਿਆਦਾ ਪਿਆਰੇ ਆ ਜੀ। ਅਗਲਾ ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ ਜੀ, ਕਲਰ ਚੈੱਕ ਕਰੋ ਜੀ, ਬਹੁਤ ਪਿਆਰਾ। ਪਲੇਨ ਤੁਹਾਨੂੰ ਨਾਲ ਬਾਟਮ ਮਿਲੂਗੀ ਜੀ। ਬਾਟਮ ਦਾ ਪਨਾ ਚੈੱਕ ਕਰ ਸਕਦੇ ਆ ਜੀ, ਬਹੁਤ ਕੱਪੜੇ ਦਾ ਪਨਾ ਬਹੁਤ ਜ਼ਿਆਦਾ ਹੈ, ਬਹੁਤ ਵਧੀਆ ਤੁਹਾਡੀ ਬਾਟਮ ਬਣ ਕੇ ਰੈਡੀ ਹੋਊਗੀ। ਇਹ ਸੂਟ ਲਾਈਨਿੰਗ ਨਾਲ ਰੈਡੀ ਹੋਣੇ ਆ ਜੀ, ਬਿਨਾਂ ਲਾਈਨਿੰਗ ਤੋਂ ਸੂਟ ਇਹ ਰੈਡੀ ਨਹੀਂ ਹੋਣੇ ਜੀ, ਠੀਕ ਹੈ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਸੋਹਣੇ ਕਲਰ ਹੈ ਜੀ ਸੂਟਾਂ ਦੇ, ਬਹੁਤ ਹੀ ਪਿਆਰੇ। ਜਿਵੇਂ ਅੱਗੇ ਫੰਕਸ਼ਨ ਆ ਰਹੇ ਆ ਹੁਣ ਸਭ ਨੂੰ, ਤਾਂ ਬਹੁਤ ਪਿਆਰੇ ਆ। ਤੁਸੀਂ ਇੱਦਾਂ ਦੇ ਸੂਟ ਸਾਤੋਂ ਰੈਡੀ ਵੀ ਕਰਾ ਸਕਦੇ। ਕਿਸੇ ਭੈਣ ਨੇ ਸਾਤੋਂ ਸਟਿਚਿੰਗ ਕਰਾਉਣੀ ਆ ਤਾਂ ਸਟਿਚਿੰਗ ਵੀ ਕਰਵਾ ਸਕਦੇ ਆ। ਤੁਸੀਂ ਆਪਣਾ ਨਾਪ ਸੈਂਡ ਕਰ ਦਿਓ, ਅਸੀਂ ਸੂਟ ਤੁਹਾਨੂੰ ਸਟਿਚ ਕਰਕੇ ਭੇਜ ਦੂੰਗੇ। ਸੂਟ ਦਾ ਕਲਰ ਦੇਖੋ ਕਿੰਨਾ ਪਿਆਰਾ ਹੈ ਜੀ, ਬਹੁਤ ਸੋਹਣਾ shimmer ਦਾ ਸੂਟ ਹੈ ਜੀ, ਦੇਖੋ ਬਹੁਤ ਹੀ ਪਿਆਰਾ, ਬਹੁਤ ਸੋਹਣਾ ਸੂਟ ਹੈ ਜੀ। ਇਹਦੇ ਨਾਲ ਬਾਟਮ ਚੈੱਕ ਕਰੋ ਜੀ ਕਿੰਨੀ ਪਿਆਰੀ ਆ। ਬਾਟਮ ਤੇ ਸਾਰੀ ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ ਜੀ। ਬਹੁਤ ਸੋਹਣੀ ਇਹਦੇ ਨਾਲ ਬਾਟਮ ਬਣਾਈ ਵੀ ਆ ਜੀ। ਬਹੁਤ ਸੋਹਣਾ ਸੂਟ ਹੈ ਜੀ, ਕਿਆ ਕਹਿਣੇ, ਸੂਟ ਦੀ ਇੰਨੀ ਵਧੀਆ ਲੁੱਕ ਬਣ ਕੇ ਆਉਣੀ ਆ। ਜਾਂ ਤੁਸੀਂ ਪਾਉਂਗੇ ਸੂਟ ਬਹੁਤ ਸੋਹਣਾ ਲੱਗੂਗਾ ਜੀ। ਤੁਸੀਂ ਸਾਤੋਂ ਸਟਿਚ ਵੀ ਕਰਵਾ ਸਕਦੇ ਆ। ਤੁਸੀਂ ਆਪਣਾ ਨਾਪ ਸਾਨੂੰ ਸੈਂਡ ਕਰੋ, ਅਸੀਂ ਤੁਹਾਡਾ ਸੂਟ ਸਾਡੀ ਵੀਡੀਓ 'ਚੋਂ ਸਿਲੈਕਟ ਕਰਕੇ ਅਸੀਂ ਤੁਹਾਨੂੰ ਸੂਟ ਸਟਿਚ ਕਰਕੇ ਭੇਜ ਦੂੰਗੇ ਜੀ। ਐਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਤੁਸੀਂ ਅਸੀਂ ਰੋਪੜ ਵਿੱਚ ਰੋਪੜ ਵਿੱਚ ਸਾਡੀ ਸ਼ੋਪ ਹੈ, ਰੋਪੜ ਵਿੱਚ ਸਾਡੀ ਬੁਟੀਕ ਹੈ, ਕਦੇ ਵੀ ਆ ਕੇ ਤੁਸੀਂ ਮੈਨੂੰ ਕਾਲ ਕਰ ਸਕਦੇ ਆ। ਸੂਟ ਬਾਰੇ ਕੋਈ ਜਾਣਕਾਰੀ ਲਈ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਆ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਇਹ ਸੂਟ ਵੀ ਤੁਹਾਨੂੰ shimmer ਵਿੱਚ ਮਿਲੂਗਾ ਜੀ। ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਣਾ ਹੈ ਜੀ। ਹੋਰ ਤੁਹਾਨੂੰ ਮੇਰੀਆਂ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਇਹਨਾਂ ਦਾ ਇਹਨਾਂ ਸੂਟਾਂ ਦੀ ਪਾ ਕੇ ਤੁਹਾਡੀ ਲੁੱਕ ਇੰਨੀ ਵਧੀਆ ਆਊਗੀ ਜੀ। ਨਿਊ ਸਟਾਕ ਹੈ ਜੀ, ਇਹ ਪਾਰਟੀ ਵੀਅਰ ਹੈ। ਜਿਵੇਂ ਅੱਗੇ ਫੰਕਸ਼ਨ ਸ਼ੁਰੂ ਹੋ ਜਾਣੇ ਜੀ, ਕਿਸੇ ਮੇਰੀ ਭੈਣ ਨੇ ਸੂਟ ਰੈਡੀ ਕਰਵਾਉਣਾ ਹੋਵੇ ਤਾਂ ਸਾਤੋਂ ਬਾਏ ਕਰ ਸਕਦਾ ਜੀ। Thank you, ਧੰਨਵਾਦ ਸੋ ਮਚ।